ਸਤਿ ਸ੍ਰੀ ਅਕਾਲ ਪੰਜਾਬੀਓ, RAJA BAL VLOGS ਤੇ ਤੁਹਾਡਾ ਸਵਾਗਤ ਹੈ ਜੀ। ਕੀ ਹਾਲ ਚਾਲ ਜੇ ਭਰਾ ਮੇਰੇ, ਠੀਕ ਠਾਕ ਜੇ ਸਾਰੇ? ਆਪਾਂ ਚੱਲੇ ਆ ਜੀ ਸੁਲਤਾਨਪੁਰ ਬੰਨ੍ਹ ਤੇ ਮਿੱਟੀ ਲੈ ਕੇ ਹੜ੍ਹਾਂ ਦੀ ਸੇਵਾ ਵਾਸਤੇ, ਤੇ ਸਾਰੇ ਭਰਾ ਵਲੋਗ ਦੇ ਨਾਲ ਜੁੜੇ ਰਹੋ ਤੇ ਸਾਰੀ ਦਿਹਾੜੀ ਤੁਹਾਨੂੰ ਜੋ ਵੀ ਜਿੱਥੇ ਮਿੱਟੀ ਖੜਾਂਗੇ ਤੁਹਾਨੂੰ ਵਿਖਾਵਾਂਗੇ। ਵਲੋਗ ਨਾਲ ਜੁੜੇ ਰਹੋ। ਆਪਾਂ ਚੱਲੇ ਜਲਾਲਾਂ ਵਾਲੇ ਭਰਾਵਾਂ ਦੇ ਨਾਲ, ਵੀਰ ਅਰਸ਼ ਉਹਨਾਂ ਦੇ ਨਾਲ, ਹੈਪੀ ਵੀਰ ਉਹਨਾਂ ਦੇ ਨਾਲ ਚੱਲੇ ਆ। ਵੀਰ ਮੇਰੇ ਨਾਲ ਹੁਸਨ ਵੀਰ, ਕਰਨ ਵੀਰ ਹੁਣੀ, ਵੀਰ ਅਰਸ਼ ਹੁਣੀ, ਮੇਰਾ ਭਰਾ ਘੁੰਗਰੀ ਛੋਟਾ ਉਹ ਵੀ ਨਾਲ ਪਹੁੰਚਿਆ ਵਾ। ਤੇ ਵੇਖੋ ਜੀ ਸਾਰੇ ਭਰਾ ਨਾਲ ਆਪਣੇ ਜੁੜੇ ਆ। ਬੋਲੇ ਸੋ ਨਿਹਾਲ। ਬਹੁਤ ਹੀ ਵੱਡਾ ਇਕੱਠ ਆ, ਵੀਹ ਟਰਾਲੀਆਂ ਦਾ ਇਕੱਠ ਲੈ ਕੇ ਮਿੱਟੀ ਦੇ ਆਪਾਂ ਨਾਲ ਚੱਲੇ ਆ ਜੀ, ਤੇ ਵਲੋਗ ਦੇ ਨਾਲ ਜੁੜੇ ਰਹੋ ਭਰਾ ਮੇਰੇ। ਬਹੁਤ ਹੀ ਜ਼ਿਆਦਾ ਵੱਡਾ ਟਰਾਲੀਆਂ ਦਾ ਕਾਫਲਾ ਆ। ਸਾਰੇ ਵੀਰ ਭਰਾ ਚੱਲੇ ਆ ਆਪਾਂ ਸੇਵਾ ਲੈ ਕੇ ਹੜ੍ਹ ਪੀੜਤਾਂ ਦੇ ਲਈ। ਦਰਿਆ ਸੁਲਤਾਨਪੁਰ ਬੰਨ੍ਹ ਦੇ ਉੱਤੇ ਚੱਲੇ ਵੀਰ ਭਰਾ ਸਾਰੇ। ਪਿੱਛੇ ਵੀ ਟਰਾਲੀਆਂ ਦਾ ਬਹੁਤ ਜ਼ਿਆਦਾ ਇਕੱਠ ਆ। ਮੀਂਹ ਬਹੁਤ ਪੈਣ ਡਿਆ ਵਾ, ਵਲੋਗ ਫਿਰ ਵੀ ਬਣੂਗਾ। ਇੱਕ ਬੋਲਦੇ ਭਰਾ ਸਾਰੇ ਟਰਾਲੀਆਂ ਲੈ ਕੇ ਆਏ ਆ ਤੇ ਮਿੱਟੀ ਦੀਆਂ ਟਰਾਲੀਆਂ ਭਰ ਕੇ ਆਪਾਂ ਚੱਲੇ ਬੰਨ੍ਹ ਤੇ, ਤੇ ਵਲੋਗ ਨਾਲ ਜੁੜੇ ਰਹੋ। ਪੈਟਰੋਲ ਪੰਪ ਤੇ ਵੀਰ ਭਰਾ ਡੇ ਆ ਸਾਰੇ ਟੈਂਕੀਆਂ ਫੁੱਲ ਕਰਾਉਣ ਟਰੈਕਟਰਾਂ ਦੀਆਂ। ਉਹ ਪਿੱਛੇ ਵੀਰ ਉਹਨਾਂ ਨੇ ਬੋਰੇ ਵੀ ਭਰ ਕੇ ਰੱਖੇ ਆ। ਜਿਹੜੀਆਂ ਪੰਦਰਾਂ ਟਰਾਲੀਆਂ ਉਹ ਬੋਰੇ ਵਾਲੀਆਂ ਆਪਣੇ ਕੋਲ, ਜਿਹਦੇ ਚ ਮਿੱਟੀ ਭਰੀ ਆ। ਤੇ ਆਪਾਂ ਬਾਕੀ ਇਦਾਂ ਵੀ ਲਈ ਆ ਮਿੱਟੀ। ਮਿੱਟੀ ਨਹੀਂ ਰੇਤਾ ਹੀ ਆ ਨਿਰੀ, ਕਿਉਂ ਘੁੰਗਰੀ? ਕੱਲ ਪਹਿਲਾਂ ਆਪਾਂ ਭਰਾਈਆਂ ਸੀ ਉਹਦੇ ਨਾਲ, ਜੈਸੀਬੀ ਦੇ ਨਾਲ, ਤੇ ਅਸੀਂ ਥੋੜਾ ਹੋ ਗਏ ਲੇਟ ਇੱਥੇ ਪਹੁੰਚਣ ਕਰਕੇ ਆਏ। ਤੇ ਅਸੀਂ ਰਾਤ ਦੇ ਹੀ ਆ ਇੱਧਰ ਨੂੰ ਸੁਲਤਾਨਪੁਰ ਵੱਲ ਨੂੰ, ਤੇ ਪਰ ਲੇਟ ਹੋ ਗਏ ਅਸੀਂ ਜਦੋਂ ਇਹਨਾਂ ਨੇ ਉਦੋਂ ਟਰਾਲੀਆਂ ਭਰ ਲਈਆਂ ਸੀ। ਬਾਅਦ 'ਚੋਂ ਉੱਥੇ ਸੁੱਤੇ ਮਾਰ ਆਏ ਦੇ। ਤੇ ਵੇਖੋ ਜੀ ਸ਼ਰਧਾ ਮੁਤਾਬਕ ਹੀ ਆ ਵੀਰ ਭਰਾ ਜਿੱਧਰ ਨੂੰ ਤੁਰਦੇ ਸਾਰਿਆਂ ਦਾ ਇੱਕ ਆ ਤੁਰਦੇ ਆ ਫਿਰ। ਕਿਉਂ ਕਰ ਘੁੰਗਰੀ ਵੀਰ? ਚੜ੍ਹਦੀ ਕਲਾ ਰੱਖੇ ਵਾਹਿਗੁਰੂ ਫੌਜ ਤੇ, ਮਾਲਕ ਏਦਾਂ ਸੇਵਾ ਕਰਾਉਂਦਾ ਰਵੇ ਵੀਰਾਂ ਭਰਾਵਾਂ ਕੋ। ਤੇ ਬਾਹਰਲੇ ਭਰਾ ਵੀ ਬੜਾ ਸਾਥ ਦੇਣ ਡੇ ਆ ਸਾਰੇ, ਇਹਨਾਂ ਦਾ ਤੇਲ ਤੂਲ ਦਾ ਖਰਚਾ ਵਰਚਾ ਸਾਰਾ ਹੀ ਹੋਰ ਟਰਾਲੀਆਂ ਵਾਲਿਆਂ ਤੇ। ਬਾਕੀ ਭਰਾ ਮੇਰਿਓ ਆ ਵੀਰ ਭਰਾ ਨੇ ਨੀ ਜੇ ਤੇਲ ਦਾ ਵੇਖੋ ਲਿਆਂਦਾ, ਕੋਲੋਂ ਪਾਉਣਾ ਆ ਤੇਲ। ਬੜੀ ਸੇਵਾ ਸਾਰੇ ਭਰਾਵਾਂ ਦੀ। ਵਾਹਿਗੁਰੂ। ਇਹ ਨਹੀਂ ਵੀ ਕਿਸੇ ਟਰੈਕਟਰ 'ਚ ਵੀ ਲੀਟਰ ਤੋਂ ਘੱਟ ਤੇਲ ਹੋ ਜਾਊਗਾ, ਟੈਂਕੀਆਂ ਫੁੱਲ ਹੋ ਕੇ ਜਾਣੀਆਂ ਸਾਰੀਆਂ ਹੀ। ਸਾਰੇ ਵੀਰਾਂ ਭਰਾਵਾਂ ਦੀਆਂ ਟੈਂਕੀਆਂ ਫੁੱਲ ਹੋਣ ਡੀਆਂ ਟਰੈਕਟਰਾਂ ਦੀਆਂ। ਫੇਰ ਚਲਾਂਗੇ ਕਿਉਂਕਿ ਪੈਂਡਾ ਬਹੁਤ ਜ਼ਿਆਦਾ ਆ।
ਆਪਾਂ ਟੈਂਕੀ ਫੁੱਲ ਕਰਾ ਲਈ ਹੈ ਜੀ। ਆਹ ਗਾੜੀ ਤੱਕ ਵੇਖੋ, ਲੈਣ ਵੇਖੋ, ਜਾਮ ਲਾਤਾ ਵਗੇ। ਸਾਰਾ ਵਲੋਗ ਵੇਖਣਾ ਸਾਰੇ ਭਰਾਵਾਂ ਨੇ। ਮੈਂ ਤੇ ਆਖਿਆ ਸੀ ਅਰਸ਼ ਵੀਰ ਨੂੰ ਵੀ ਗਾਂਹ ਟਰੈਕਟਰ ਲੈ ਜਾ, ਸਾਰਾ ਵਿਖਾਉਂਦੇ ਆ ਵੀ ਕਿੰਨੀਆਂ ਟਰਾਲੀਆਂ। ਆਂਦਾ ਨਹੀਂ ਯਾਰ, ਲਾਈਨ 'ਚ ਚੱਲੀ ਜਾਵੇਂ, ਫਿਰ ਸਾਰਿਆਂ ਨੇ ਕਹਿਣਾ ਮੈਂ ਗਾੜੀ ਕੱਢਣਾ, ਮੈਂ ਗਾੜੀ ਕੱਢਣਾ, ਵਿਖਾ ਦਿੰਦਾ ਹੁੰਦਾ। ਉਹ ਗਾਂਹ ਤੱਕ ਆ ਟਰਾਲੀ। ਆ ਕਰੋ ਚੈੱਕ ਫੇਰ ਟਰਾਲੀਆਂ ਦਾ ਇਕੱਠ। ਅੱਧੀਆਂ ਟਰਾਲੀਆਂ ਅੱਗੇ ਚਲ ਗਈਆਂ। ਇੱਥੇ ਵੀਰ ਹੁਣੀ ਜਲਾਲਾਬਾਦ ਤੋਂ, ਬੜੀ ਸੇਵਾ ਵੀਰ ਹੁਣਾਂ ਦੀ।
ਵਾਹਿਗੁਰੂ ਜੀ, ਜਲਾਲਾਬਾਦ ਸੇਵਾ ਪਹੁੰਚੀ ਆ ਜੋਧੇ ਵੀਰ ਨੇ।
ਜੋਦੇ ਵੀਰ, ਦੋ ਵਿਚਾਰ ਕੋਈ।
ਮਹਾਰਾਜ ਦੀ ਮਿਹਰ ਆ, ਸਾਰੇ ਜਿੰਨੇ ਭਰਾਵਾਂ ਨੂੰ ਫੋਨ ਕੀਤਾ ਵਾ, ਸਾਰੇ ਇੱਕ ਬੋਲ ਤੇ ਆਏ ਆ ਤੇ ਕੋਈ ਪੰਜ ਹਜ਼ਾਰ ਦਾ ਹਰ ਇੱਕ ਬੰਦੇ ਨੇ ਤੇਲ ਭਰਾਇਆ ਵਾ।
ਹਾਂਜੀ,
ਇੰਨਾ ਬੜਾ ਵਾ ਸਾਰੇ, ਕੋਈ ਕਿਰਾਏ ਵਾਲਾ ਵਾ, ਕਿਸੇ ਕੋ ਕੋਈ ਕੋਈ ਬਹੁਤਾ ਤਕੜਾ ਬੰਦਾ ਨਹੀਂ ਜਾਣ ਡਿਆ, ਸਿਰਫ ਲੱਗਣ ਨਹੀਂ ਡਿਆ ਹੋਊ ਕਿਸੇ ਨੂੰ।
ਆਹੋ ਆਹੋ, ਸਾਰੇ ਵੀ ਲੱਗਣ ਹੀ ਡਿਆ ਹੋਵੇ ਨੂੰ।
ਤੇ ਬਾਕੀ ਰਲ ਮਿਲ ਕੇ ਕੋਈ ਸੱਜਣ ਮਿੱਤਰ ਬਾਹਰੋਂ ਬੂਹਰੋਂ ਤੇ ਮਹਾਰਾਜ ਦੀ ਮਿਹਰ ਆ।
ਮੇਰਾ ਲਾਈਏ ਜੀ ਗਾਰਾ ਬੋਲੇ ਸੋਹਣਿਆ। ਸਾਰੇ ਵੀਰ ਭਰਾ ਵੇਖੋ ਜੀ, ਟਰਾਲੀਆਂ ਦਾ ਚੰਗਾ ਲੰਬਾ ਇਕੱਠ ਆ ਜੀ ਪਿੱਛੇ ਤੱਕ। ਦੱਸਿਆ ਜੋਦੇ ਵੀਰ ਨੂੰ ਵੀ, ਜੋਦੇ ਵੀਰ ਨੇ ਦੱਸਿਆ ਵੀ ਕੋਈ ਇਹ ਨਹੀਂ ਵੀ ਹੈਗਾ ਕੋਈ ਬੜਾ ਚੰਗੀ ਸਾਮੀ ਹੋਊਗੀ, ਸਾਰੇ ਵੀਰ ਭਰਾ ਨਾਲ ਹੀ ਆ। ਹਾਂਜੀ, ਤੇ ਜਿੰਨਾ ਕੋ ਤੇਲ ਜਿੱਦਾਂ ਕੋਈ ਕਹਿਣ ਡਿਆ ਵੀ ਤੇਲ ਨਹੀਂ ਪੈਣਾ, ਉਹਨਾਂ ਨੂੰ ਪਵਾ ਕੇ ਦਿੱਤਾ ਵੀਰਾਂ ਭਰਾਵਾਂ ਨੇ, ਤੇ ਜੋ ਕਿ ਸਾਰੇ ਸੇਵਾ ਕਰ ਸਕਣ ਵੀਰ ਭਰਾ। ਆਏ ਆਪਣੇ ਵੀਰ ਆ ਸਾਰੇ ਵੀਰ ਭਰਾ, ਵੇਖੋ ਕਿੱਦਾਂ ਮੀਂਹ 'ਚ ਭਿੱਜੇ, ਪਰ ਸੇਵਾ ਤਨੋਂ ਮਨੋਂ ਆ ਵੀਰ ਉਹਨਾਂ ਦੀ। ਹਾਂਜੀ, ਬਣਾ ਲੈਣੇ, ਬਣਾ ਲੈਣੇ ਵੀਡੀਓ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਗੁਰੂਪੁਰੀ ਸਾਹਿਬ ਸਰਹਾਲੀ ਵਿਖੇ। ਗੱਫਾ ਪਾਣੀ ਛਕਾਂਗੇ। ਬਾਬਾ ਜੀ ਨੇ ਕਿਹਾ ਸੀ ਵੀ ਗੱਫਾ ਪਾਣੀ ਛਕ ਕੇ ਜਾਣਾ ਵਾ। ਤੇ ਸਾਰੇ ਵੀਰ ਭਰਾ ਇਕੱਠੇ ਹੋਣ ਡੇ, ਅੱਧੀਆਂ ਟਰਾਲੀਆਂ ਪਿੱਛੇ ਆਉਣ ਡੀਆਂ ਵਾ। ਟਰਾਲੀਆਂ ਆਪਾਂ ਬੈਕ ਕਰਕੇ ਲਾ ਲੈਣ ਲੱਗੇ ਆ ਜੀ। ਤੇ ਇੱਥੇ ਹੋਰ ਵੀ ਵੀਰਾਂ ਭਰਾਵਾਂ ਨੂੰ ਜਿੰਨਿਆਂ ਨੂੰ ਬਾਬਾ ਜੀ ਨੇ ਕਿਹਾ ਸੀ ਵੀ ਟਰਾਲੀਆਂ ਲੈ ਕੇ ਆਉਣੀਆਂ ਮਿੱਟੀ ਦੀਆਂ, ਤੇ ਉਹ ਵੀ ਵੀਰ ਭਰਾ ਆਉਣ ਡੇ ਆ। ਤੇ ਫਿਰ ਆਪਾਂ ਚੱਲਾਂਗੇ ਜੀ ਇਕੱਠੇ ਹੋ ਕੇ ਫਿਰ ਇੱਥੋਂ। ਸਾਰੇ ਵੀਰ ਭਰਾ ਕਾਇਮ ਆ। ਚਾਹ ਚੂਹ ਪੀਤੀ ਆ ਪਿੱਛੋਂ ਇੱਕ ਵਾਰੀ, ਤੇ ਹੁਣ ਗੱਫਾ ਪਾਣੀ ਛਕਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਗੁਰੂਪੁਰੀ ਸਾਹਿਬ ਸਰਹਾਲੀ ਵਿਖੇ। ਬਾਬਾ ਜੀ ਨੇ ਹੁਕਮ ਲਾਏ ਵੀ ਇੱਥੋਂ ਗੱਫਾ ਪਾਣੀ ਛਕ ਕੇ ਆਣਾ ਵਾ, ਤੇ ਅੱਧੇ ਵੀਰ ਭਰਾ ਆਪਣੇ ਪਹੁੰਚ ਚੁੱਕੇ ਆ ਮਿੱਟੀ ਦੀਆਂ ਟਰਾਲੀਆਂ ਲੈ ਕੇ, ਤੇ ਅੱਧੇ ਪਿੱਛੇ ਆਉਣ ਡੇ ਆ। ਤੇ ਅੱਜ ਜਿਹੜੀ ਆਪਣੇ ਭਰਾਵਾਂ ਤੇ ਪੰਜਾਬ ਦਿਆਂ ਤੇ ਜਿਹੜੀ ਮਾਰ ਪਈ ਆ, ਜੇ ਅੱਜ ਆਪਾਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਵਾਂਗੇ ਤੇ ਕੱਲ ਨੂੰ ਜਦੋਂ ਆਪਣੇ ਤੇ ਪਊਗੀ ਉਹ ਵੀ ਤਾਂ ਹੀ ਨਾਲ ਖਲੋਣਗੇ। ਤੇ ਵਾਹਿਗੁਰੂ ਜੀ ਇਦਾਂ ਦੀ ਘੜੀ ਕਿਸੇ ਦੀ ਕਿਸੇ ਤੇ ਨਾ ਆਵੇ। ਸਾਡੇ ਪੰਜਾਬੀ ਭਰਾਵਾਂ ਦੀਆਂ ਜ਼ਮੀਨਾਂ ਰੁੜ ਗਈਆਂ ਵਾ, ਘਰ ਰੁੜ ਗਏ ਆ, ਤੇ ਉਹ ਆਫਤ ਦੇ ਵਿੱਚ ਆਪਾਂ ਜੀ ਦਰਿਆ ਨੂੰ ਬੰਨ ਲਾਉਣ ਦੇ ਲਈ ਮਿੱਟੀ ਲੈ ਕੇ ਚੱਲੇ ਆ। ਸਾਰੇ ਭਰਾਵਾਂ ਦਾ ਬੜਾ ਸਹਿਯੋਗ ਆ। ਲਓ ਜੀ ਕਾਰਾ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਸਾਰੇ ਭਰਾਵਾਂ ਤੇ ਚੜ੍ਹਦੀ ਕਲਾ ਰੱਖੇ ਤੇ ਵਾਹਿਗੁਰੂ ਜੀ ਆਉਣ ਜਾਣ ਦਾ ਸਫ਼ਰ ਸਾਰੇ ਹੀ ਡਰਾਈਵਰ ਵੀਰਾਂ ਦਾ ਤੇ ਨਾਲ ਫੌਜ ਦਾ ਵਾਹਿਗੁਰੂ ਜੀ ਆਉਣ ਦਾ ਜਾਣ ਦਾ ਸਫ਼ਰ ਵਧੀਆ ਵਧੀਆ ਹੋਵੇ। ਵਾਹਿਗੁਰੂ ਸਦਾ ਸੇਵਾ ਕਰਨ ਦਾ ਵਾਹਿਗੁਰੂ ਜੀ ਬਲ ਬਖਸ਼ੇ। ਵਾਹਿਗੁਰੂ ਜੀ। ਆਪਾਂ ਪਹੁੰਚ ਚੁੱਕੇ ਆ ਜੀ ਹਰੀਕੇ ਵਾਲੇ ਦਰਿਆ ਦੇ ਪੁਲ ਦੇ ਉੱਤੇ। ਵੇਖੋ ਜੀ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਤੇ ਬਾਬਾ ਜੀ ਨੇ ਕਿਹਾ ਵੀ ਇੱਧਰ ਟਰਾਲੀਆਂ ਲਿਆਉਣੀਆਂ ਆਪਾਂ ਗਾੜਲੇ ਪਾਸੇ, ਜਿੱਥੇ ਬੰਨ ਟੁੱਟਾ ਉੱਧਰ ਨੂੰ ਖਾਂਦੇ ਆ ਜੀ ਟਰਾਲੀਆਂ। ਵੀਰ ਭਰਾ ਸਾਰੇ ਆਉਂਦੇ ਆ। ਆ ਵੇਖੋ ਜੀ ਪਾਣੀ ਦਾ ਵਹਾਅ। ਘੁੰਗਰੀ ਬਿਆਨ ਹੈਗਾ ਕੋਈ ਤੇਰਾ? ਪਾਣੀ ਪਾਣੀ ਵੇਖ ਕੇ ਘੁੰਗਰੀ ਦਾ ਬਿਆਨ ਇਹੋ ਹੀ ਆ ਵੀ ਪਾਣੀ ਬਹੁਤ ਜ਼ਿਆਦਾ ਆ।
ਵੇਖੋ ਪਾਣੀ ਦੇ ਕਿੱਦਾਂ ਕਿੰਨਾ ਦਰਿਆ ਇੱਥੇ ਹੀ ਦਰਿਆ
ਬੋਲਿਆ ਨੀ ਗਿਆ ਵਿਚਾਰੇ ਕੋਈ ਗੱਲ।
ਬਾਬਾ, ਬਹੁਤ ਤੇਜ਼ ਜ਼ਿਆਦਾ ਪਾਣੀ ਆ, ਬਹੁਤ ਬੜਾ।
ਪਾਣੀ ਦਾ ਬਹੁਤ ਤੇਜ਼ ਵਹਾਅ ਵਾ। ਵੇਖੋ ਵੇਖੋ,
ਹੁਣ ਸਾਰੇ ਡੈਮਾਂ 'ਚ ਹੋਣ ਡਿਆ ਪਾਣੀ।
ਸਹੀ ਗੱਲ ਆ। ਸਾਰੇ ਡੈਮ ਨਹੀਂ ਆ, ਉਹ ਪੁਲ ਆ ਉਹ ਵੀ ਆਪਦਾ ਉਧਰ।
ਇੱਥੇ ਡੈਮ ਆ, ਡੈਮ ਆਵੇ, ਡੈਮ ਆਵੇ।
ਬਹੁਤ ਜ਼ਿਆਦਾ ਪਾਣੀ ਦਾ ਵਹਾਅ ਵਾ ਜਿਹੜਾ ਤੇਜ਼ ਆ। ਲੋਕ ਪਾਉਣ ਦੇ ਵਿੱਚ ਮਿੱਠੇ ਚੌਲ। ਘੁੰਗਰੀ ਦਰਿਆ ਦੇ ਵਿੱਚ ਕਿਹੜੇ ਪੀਰ ਆ?
ਖਵਾਜਾ ਪੀਰ।
ਖਵਾਜਾ ਪੀਰ ਜੀ ਨੂੰ ਮਿੱਠੇ ਚੌਲ ਪਾਉਂਦੇ ਆ ਲੋਕੀ ਵੀ ਸ਼ਾਂਤ ਹੋਣ ਪੀਰ ਮਹਾਰਾਜ ਜੀ ਵਾਹਿਗੁਰੂ। ਕਿਉਂਕਿ ਦਰਿਆ ਆਪਣੀ ਥਾਂ ਮੱਲ ਕੇ ਰਹਿੰਦੇ ਆ, ਕੋਈ ਕਿੰਨਾ ਵੀ ਥਾਂ ਨਾ ਦਰਿਆ ਦਾ ਲੈ ਲੇ। ਕਿਉਂ ਵੀਰ?
ਵਾਹਿਗੁਰੂ, ਸਹੀ ਗੱਲ, ਸਹੀ ਗੱਲ। ਇਹਦੇ ਨਾਲ ਕੋਈ ਨਹੀਂ ਤੋੜਨਾ ਨਹੀਂ ਚਾਹੀਦਾ।
ਇਹਦੇ ਨਾਲ ਜੇ ਕੁਦਰਤ ਦੇ ਨਾਲ ਆਪਾਂ ਖਿਲਵਾੜ ਕੀਤੀ ਆ ਤੇ ਆਪਾਂ ਨੂੰ ਭਰਨੀ ਪੈਣ ਡਈ ਅੱਜ। ਗੱਲ ਹਾਈ ਆ ਮੇਨ। ਪਾਣੀ ਦਾ ਵਹਾਅ ਬਹੁਤ ਤੇਜ਼ ਵਾ। ਵੇਖੋ ਜੀ ਆ ਜੋ ਵੀ ਚੀਜ਼ਾਂ ਸਭ ਰੋੜ ਕੇ ਦਰਿਆ ਲਈ ਆਉਣ ਡਿਆ। ਇਹੋ ਗਾ ਪਾਣੀ ਜਾਣ ਡਿਆ ਪਿੰਡਾਂ ਦੇ ਵਿੱਚ ਬੰਨ ਤੋੜ ਕੇ। ਸਾਹਿਬਜ਼ਾਦਿਆਂ ਦੀ ਫੋਟੋ ਲਾਈ ਟਰੈਕਟਰ ਦੇ ਪਿੱਛੇ, ਕਿੰਨੀ ਸੋਹਣੀ ਲੱਗਦੀ ਆ। ਆ ਵੇਖੋ ਜੀ ਦਰਿਆ ਦਾ ਉਦਾਂ ਇੱਥੋਂ ਤੱਕ ਲੇਖਾ ਜੋਖਾ ਖਤਮ ਹੋ ਜਾਂਦਾ ਇੱਥੇ ਆਣ ਕੇ। ਗਾਂਹ ਲੋਕਾਂ ਦੀਆਂ ਪੈਲੀਆਂ 'ਚ ਗਿਆ ਇਹ ਪਾਣੀ, ਉਹ ਵੇਖੋ।
ਉਹ ਵੇਖੋ ਜੀ, ਆਹ ਕੋਠਾ ਦਿਖਣ ਡਿਆ, ਵੇਖੋ ਸਾਰਾ ਹੀ ਢੱਕਿਆ ਪਿਆ ਆ। ਇੱਥੋਂ ਪਤਾ ਲੱਗਦਾ ਵੀ ਪਾਣੀ ਕਿੰਨਾ ਆਇਆ ਹੋਊਗਾ। ਬੰਬੀ ਦਾ ਕੋਠਾ ਆ ਇਹ। ਇੱਥੇ ਦਰਿਆ ਪਛਾਣ ਤੱਕ ਹੀ ਖਤਮ ਹੋ ਜਾਂਦਾ ਉਦਾਂ। ਆ ਜੋ ਦਰਿਆ ਨੇ ਏਰੀਆ ਆਪਣਾ ਕਵਰ ਕੀਤਾ ਵਾ, ਸਾਰਾ ਪੈਲੀਆਂ 'ਚ ਗਿਆ ਵਾ। ਰੁੱਖ ਵੇਖੋ ਜੀ, ਕਿੰਨਾ ਵੱਡਾ ਰੁੱਖ ਦਿਖਣ ਡਿਆ, ਖੰਭੇ ਡੁੱਬ ਗਏ ਆ। ਹੋਰ ਕੀ ਹਿਸਾਬ ਲਾਉਣੇ ਤੁਸੀਂ, ਉਹ ਵੇਖੋ ਕਿਸੇ ਦਾ ਕੋਠਾ ਹੈ ਜੀ, ਸਾਰਾ ਹੀ ਡੁੱਬਿਆ ਪਿਆ। ਅੱਜ ਬੱਚੇ ਵੇਖੋ, ਪਾਣੀ ਪੈਲੀਆਂ ਦੇ ਵਿੱਚ ਵੇਖੋ ਕਿੱਦਾਂ ਝੋਨਾ ਨਿਸਰਿਆ ਲੋਕਾਂ ਦਾ, ਕਿੱਦਾਂ ਖਰਾਬ ਹੋਇਆ ਸਾਰਾ ਵੇਖੋ। ਵੇਖੋ ਜਦੋਂ ਪਾਣੀ ਦਾ ਵਹਾਅ ਆਇਆ ਵਾ ਤੇ ਫੇਰ ਗਾਂਹ ਦੀ ਗਾਂਹ ਪਿੰਡਾਂ 'ਚ ਗਿਆ ਬੰਨ ਤੋੜ ਕੇ। ਇਹ ਕੁਦਰਤੀ ਆਫਤਾਂ ਆ, ਜੇ ਕੁਦਰਤੀ ਆਫਤ ਵੀ ਕਹਿ ਸਕਦੇ ਆ, ਤੇ ਆਪਾਂ ਦਰਿਆ ਦੇ ਥਾਂ ਨੂੰ ਕੋਈ ਕੀਤਾ ਹੈ ਛੇੜਖਾਨੀ, ਉਹ ਵੀ ਕਹਿ ਸਕਦੇ ਆ। ਬਾਕੀ ਆਪਾਂ ਨੂੰ ਝੱਲਣੀ ਪੈਣ ਡਈ ਆ। ਇੱਧਰ ਗਾਂਹ ਵੀਰ ਪਿੰਡ ਕਵਰ ਕੀਤੇ ਹੀ ਸਾਰੇ। ਭਰਾ ਵੀ ਗਾੜੀ ਜਾਣ ਡੇ, ਅੱਧੇ ਭਰਾ ਗਾੜੀ ਚੱਲ ਕੇ ਟਰਾਲੀਆਂ ਲੈ ਕੇ, ਆਪਾਂ ਵੀ ਜਾਣਦੇ ਆ। ਤੇ ਵਲੋਗ ਦੇ ਨਾਲ ਜੁੜੇ ਰਹੋ, ਸਾਰਾ ਵਿਖਾਵਾਂਗੇ ਤੁਹਾਨੂੰ। ਇੱਧਰ ਲਿਆਉਣਾ ਸ਼ੁਰੂ ਹੋਇਆ, ਇੱਧਰਲੇ ਪਾਸਿਓਂ ਡੁੱਬੇ ਹੀ ਆ ਇਹਦੇ।
ਇੱਥੇ ਆਪਾਂ ਮਿੱਟੀ ਲੈ ਕੇ ਆਏ ਆ ਤੇ ਮਿੱਟੀ ਇੱਥੇ ਢੇਰੀ ਲਾ ਕੇ ਤੇ ਬੋਰਿਆਂ 'ਚ ਭਰਨ ਡੇ ਆ। ਇੱਥੇ ਸੇਵਾ ਚੱਲਦੀ ਪਈ ਆ। ਇੱਥੋਂ ਗਾਂਹ ਬੰਨ ਦੇ ਉੱਤੇ ਜਾਊਗੀ ਮਿੱਟੀ ਸਾਰੀ ਬੋਰਿਆਂ 'ਚ ਪੈ ਕੇ, ਤੇ ਜਿਹੜੇ ਬੋਰਿਆਂ 'ਚ ਪਾ ਕੇ ਲਿਆਏ ਆ ਵੀਰ ਭਰਾ, ਉਹ ਤੇ ਸਿੱਧੀ ਖੜਨ ਡੇ ਆ ਉੱਥੇ ਹੀ। ਤੇ ਇੱਥੇ ਹੁਣ ਬੋਰਿਆਂ 'ਚ ਪਾਉਣ ਡੇ ਆ ਵੇਖੋ ਸਾਰੇ, ਕਿਉਂਕਿ ਬੋਰਿਆਂ ਦੇ ਨਾਲ ਹੀ ਬੰਨ ਰੁਕਣਾ ਆ ਦਰਿਆ ਦਾ। ਹਾਂਜੀ, ਵੀਰ ਭਰਾ ਇੱਧਰ ਚਾਹ ਪਾਣੀ ਵੀ ਛਕਣ ਡੇ ਆ, ਸੇਵਾ ਬੜੀ ਵੀਰ ਹੋਣਾਂ ਦੀ। ਇੱਧਰ ਲੰਗਰ ਵੀ ਵੀਰ ਹੋਣਾਂ ਨੇ ਲਾਇਆ ਵਾ, ਚਾਹ ਚੱਲਣ ਦੀ, ਬਿਸਕੁਟ, ਬ੍ਰੈਡ ਜੋ ਵੀ ਸਭ ਚੱਲਦੇ ਪਏ ਆ। ਹਾਂਜੀ, ਵੀਰ ਭਰਾ ਨੇ ਕਹਿੰਦੇ ਵੀ ਪਹਿਲਾਂ ਜੇ ਬੋਰੇ ਭਰੇ ਹੁੰਦੇ ਤੇ ਵਧੀਆ ਸੀ। ਚਲੋ ਕੋਈ ਨਹੀਂ, ਆਪਾਂ ਵੀ ਸੇਵਾ ਹੀ ਕਰਨੀ ਆ। ਜੇ ਵੀਰ ਹੋਣੀ ਕਹਿਣਗੇ ਵੀ ਮਿੱਟੀ ਲਾ ਦਿਓ ਤੇ ਮਿੱਟੀ ਆਪਾਂ ਲਾ ਦਾਂਗੇ, ਨਹੀਂ ਤੇ ਬੰਨ੍ਹ ਤੇ ਲੈ ਜਾਂਗੇ। ਚਲੋ ਸਲਾਹ ਕਰਦੇ ਆ। ਐ ਟਾਈਮ ਤੇ ਸੇਵਾ ਚੱਲਦੀ ਪਈ ਆ ਬਾਬਾ ਜੀ ਦੀ ਵੀ, ਜਿਹੜੀ ਵੀ ਬੋਰੇ ਭਰਨ ਡੇ ਆ। ਵਲੋਗ ਨਾਲ ਜੁੜੇ ਰਹੋ, ਵੇਖੀ ਚਲੋ ਅੱਗੇ ਅੱਗੇ। ਆਪਾਂ ਨੂੰ ਬਾਬਾ ਜੀ ਕਹਿਣ ਡੇ ਵੀ ਇੱਥੇ ਲਾ ਲਓ, ਅਸੀਂ ਬੋਰੇ ਭਰ ਕੇ ਲੈ ਜਾਂਦੇ। ਆਪਾਂ ਚੱਲੇ ਆ ਜੀ ਹੁਣ ਬੰਨ ਦੇ ਉੱਤੇ। ਭਰਾ ਮੇਰੇ ਵਲੋਗ ਦੇ ਨਾਲ ਜੁੜੇ ਰਹੋ, ਕਿਉਂਕਿ ਜਿਹੜੀ ਸੰਗਤ ਵੇਖਣ ਦੀ ਆ ਸਾਰੀ, ਉਹਨਾਂ ਨੂੰ ਸਾਰਾ ਵਿਖਾਵਾਂਗੇ ਆਪਾਂ ਵੀ ਬੰਨ ਦੇ ਉੱਤੇ ਜਾਣ ਡੇ ਆ ਆਪਾਂ।
ਭਾਈ ਆਪਾਂ ਜੋ ਚਾਹੁੰਦੇ
ਆ ਜੁੜੇ ਆ ਸਾਰੇ ਵੀਰ ਭਰਾ ਆਪਣੇ ਨਾਲ ਆਏ ਆ।
ਭਾਈ ਜੋ ਆਪਾਂ ਚਾਹੁੰਦੇ ਆ, ਪਰ ਬਹੁਤ ਵਧੀਆ ਚਾਹੁੰਦੇ ਆ।
ਦੋ ਵੀਰ ਵਿਚਾਰ ਥੋੜੇ ਆ।
ਹਾਂਜੀ, ਬਹੁਤ ਵਧੀਆ। ਆਪਾਂ ਦੂਰੋਂ ਬਹੁਤ ਆਏ ਆ ਤੇ ਆਪਾਂ ਪਹਿਲਾਂ ਕਿ ਪਿੱਛੇ ਵੀ ਬੰਨ ਆਇਆ ਤੇ ਉਹ ਥੋੜਾ ਕਹਿੰਦੇ ਵੀ ਘੱਟ ਵਾ, ਫਿਰ ਆਪਾਂ ਇੱਥੇ ਗੱਲ ਕੀਤੀ ਭਾਈ ਉਹਨਾਂ ਨਾਲ, ਫਿਰ ਇੱਥੇ ਪਹੁੰਚੇ ਆਪਾਂ।
ਹਾਂਜੀ, ਤੇ ਅੱਜ ਜਿਹੜੀ ਸੇਵਾ ਚੱਲਦੀ ਪਈ ਆ, ਜਿਹੜੀ ਪਹਿਲਾਂ ਮਿੱਟੀ ਆਉਂਦੀ ਆ ਨਾ ਟਰਾਲੀਆਂ ਤੇ, ਉਹ ਬਾਬਾ ਜੀ ਭਰ ਕੇ ਬੋਰਿਆਂ ਦੇ ਵਿੱਚ ਤੇ ਬਾਅਦ ਚ ਬੰਨ ਦੇ ਉੱਤੇ ਟਰੈਕਟਰ ਦੇ ਵਿੱਚ ਰੱਖ ਕੇ ਖੜਨ ਡੇ ਟਰਾਲੀਆਂ 'ਚ। ਕਿਉਂਕਿ ਤੁਹਾਨੂੰ ਅੱਗੇ ਦੱਸਿਆ, ਇਕੱਲੀ ਮਿੱਟੀ ਦੇ ਨਾਲ ਨਹੀਂ ਹੋਣਾ, ਕੋਈ ਬੋਰਿਆਂ 'ਚ ਭਰ ਕੇ ਬੰਨ ਰੁਕਣਾ ਆ। ਦੋਵਾਂ ਮਿੰਟਾਂ 'ਚ ਟਰਾਲੀ ਭਰ ਦਿੰਦੇ ਆ ਬਾਬਾ ਜੀ, ਇੰਨੀ ਸੇਵਾ ਸਾਰੇ ਬਾਬਿਆਂ ਦੀ ਚੱਲਦੀ ਆ।
ਆ ਦੱਸਿਆ ਜਿਹੜਾ ਤੁਹਾਨੂੰ ਵੀ ਇੱਥੇ ਡਰੋਲੀ ਭਾਈ ਬਾਬਾ ਜੀ ਨੇ ਜਿਹੜੀ ਸੇਵਾ ਲਾਈ ਆ, ਜਿਹੜੇ ਵੀਰ ਭਰਾ ਮਿੱਟੀ ਲੈ ਕੇ ਆਉਂਦੇ ਆ ਨਾ, ਤੇ ਇੱਥੇ ਮਿੱਟੀ ਲਾਹ ਕੇ ਬਾਅਦ 'ਚ ਬੋਰਿਆਂ 'ਚ ਲੱਦ ਕੇ ਤੇ ਬੰਨ ਤੇ ਖੜੀ ਜਾਂਦੀ ਆ। ਤੇ ਆਪਾਂ ਮਿੱਟੀ ਲਾਹ ਕੇ ਤੇ ਟਰਾਲੀ ਦੇ ਵਿੱਚ ਹੁਣ ਲੱਦ ਲਈ ਆ ਤੇ ਬੰਨ ਦੇ ਉੱਤੇ ਖੜਾਂਗੇ। ਲੰਗਰ ਵੀ ਵਾਹਿਗੁਰੂ ਦਾ ਚੱਲਦਾ ਪਿਆ, ਚਾਹ ਚੱਲਦੀ ਪਈ ਆ।
ਲੋਡ ਹੋ ਗਿਆ ਵਾ ਟਰਾਲਾ ਆਪਣਾ।
ਸਾਰੇ ਵੀਰ ਭਰਾ ਨਾਲ ਆ, ਟਰਾਲੀਆਂ ਆਪਾਂ ਮੋੜ ਲੀਆਂ ਵਾ, ਇਹਦੇ ਫੇਰੇ ਲਾਉਣ ਡੇ ਆ ਆਪਾਂ। ਸਤਿ ਸ੍ਰੀ ਅਕਾਲ। ਹੁਣ ਆਪਾਂ ਟਰਾਲੀਆਂ ਲੱਦ ਲੀਆਂ ਜੀ ਮਿੱਟੀ ਦੇ ਨਾਲ ਬੋਰਿਆਂ 'ਚ ਬੰਨ ਦੇ ਚੱਲੇ ਆ ਜੀ। ਹੁਣ ਆ ਵੇਖੋ, ਆ ਸਾਰੀ ਸੇਵਾ ਚੱਲਦੀ ਪਈ ਆ।
ਸੰਗਤ ਵਿਖਾ ਦਿਓ ਪਿੱਛੇ ਸੰਗਤ।
ਬੋਲੇ ਸੋਹਣਿਹਾਲ। ਬੰਨ ਦੇ ਉੱਤੇ ਚੱਲੇ ਆ ਜੀ, ਹੁਣ ਵਲੋਗ ਦੇ ਨਾਲ ਜੁੜੇ ਰਹੋ।
ਨਿਹਾਲੇ ਆਵੇ, ਗੁਰੂ ਨਾਨਕ ਸਾਹਿਬ ਜੀ ਨੂੰ ਪਾਵੇ, ਨਿਹਾਲੇ ਆਵੇ।
ਸਤਿ ਸ੍ਰੀ ਅਕਾਲ। ਅਸੀਂ ਚੱਲੇ ਹੁਣ ਬੰਨ ਦੇ, ਵਲੋਗ ਦੇ ਨਾਲ ਜੁੜੇ ਰਹੋ। ਹਾਂ ਜੀ, ਆਪਾਂ ਚੱਲੇ ਆ ਜੀ ਬੰਨ ਦੇ ਉੱਤੇ। ਆਪਾਂ ਆ ਗਏ ਗਾਲੇ ਟਰੈਕਟਰ ਵਾਲੇ ਵੀਰ ਉਹਨਾਂ ਦੇ ਨਾਲ, ਇਹ ਵੀ ਵੀਰ ਆਪਣੇ ਨਾਲ ਹੀ ਆਏ ਆ। ਬੋਲੇ ਸੋਹਣਿਹਾਲ। ਦਰਿਆ ਬੰਨ ਤੇ ਮਿਲਦੇ ਹਨ, ਵਲੋਗ ਨਾਲ ਜੁੜੇ ਰਹੋ। ਆ ਜਿਹੜਾ ਆਪਾਂ ਪੁਲ ਦੇ ਉੱਤੋਂ ਦੀ ਵੇਖਿਆ ਸੀ ਦਰਿਆ, ਉਹੀ ਆ ਜੀ। ਪੈਲੀਆਂ ਤੱਕ ਵੇਖੋ ਜੀ, ਆ ਪੈਲੀਆਂ ਹੀ ਸਾਰੀਆਂ। ਇੱਧਰ ਜਿਹੜੇ ਇਲਾਕੇ ਰਹਿੰਦੇ ਲੋਕ, ਉਹਨਾਂ ਦੀ ਸਾਰੀਆਂ ਪੈਲੀਆਂ, ਮੋਟਰਾਂ ਵੇਖੋ ਕਿੱਥੇ ਉੱਥੇ ਤੱਕ ਡੁੱਬੀਆਂ ਜੋ ਵੇਖੋ। ਤੇ ਗਾੜੀ ਹੁਣ ਧੁੱਸੀ ਤੇ ਆਪਾਂ ਬੰਨ ਤੇ ਖੜਾਂਗੇ, ਜਿਹੜੀ ਮਿੱਟੀ ਭਰੀ ਆਪਾਂ ਬੋਰਿਆਂ ਦੇ ਵਿੱਚ। ਹਾਂਜੀ, ਆ ਉਹ ਦਰਿਆ ਬਿਆਸ ਦਰਿਆ ਦੇ ਸਤਲੁਜ ਜਿੱਥੇ ਇਕੱਠੇ ਹੁੰਦੇ ਆ ਦਰਿਆ, ਹਰੀਕੇ ਵਾਲੀ ਨਾ। ਵੇਖੋ ਜੀ, ਇੱਥੇ ਹੀ ਲੋਕਾਂ ਦੀਆਂ ਜ਼ਮੀਨਾਂ ਸਾਰੀਆਂ ਵਿੱਚ ਆ ਗਈਆਂ ਦਰਿਆ ਦੇ। ਆਹ ਵੇਖੋ ਜੀ, ਕੰਢੇ ਤੇ ਕਿਸੇ ਦਾ ਘਰ ਆ, ਕੰਢੇ ਤੇ ਘਰ ਜਿਹਦੇ ਵੇਖੋ ਜੀ ਦਰਿਆ। ਰੱਬ ਰੱਬ ਜੇ ਵੇਂਦਾ ਹੋਵੇ ਨਾ, ਰੱਬਾ ਘਰ ਬਚਾ ਲਈ, ਜੇ ਰੱਬ ਵੇਂਦਾ ਹੋਵੇ ਤੇ ਬੜੀ ਵੱਡੀ ਗੱਲ ਆ ਯਾਰ। ਕਿੱਦਾਂ ਵਿਚਾਰੇ ਬੈਠੇ ਹੋ ਵੇਖੋ, ਕਿੱਦਾਂ ਬਨੇਰੇ ਨਾਲ ਲਾ ਕੇ ਵਿਚਾਰੇ ਵੇਖਣ ਡੇ ਆ।
ਉਹ ਘਰ ਢਹਿ ਗਿਆ, ਉਹ ਘਰ ਢਹਿ ਗਿਆ ਵਾ।
ਰੱਬਾ ਇਹਨਾਂ ਦਾ ਘਰ ਜ਼ਰੂਰ ਬਚਾਈ। ਉਹ ਘਰ ਢਹਿ ਗਿਆ, ਉਹ ਅੱਗੇ ਤੁਹਾਨੂੰ ਵਿਖਾਉਨੇ ਆ। ਆ ਦਰਿਆ ਦੇ ਆਪਾਂ ਕਿਨਾਰੇ ਤੇ ਜਾਣ ਡੇ ਆ ਟਰੈਕਟਰ ਤੇ। ਗਾਂਹ ਜਿੱਥੇ ਗਾਂਹ ਕਹਿੰਦੇ ਵੀਰ ਦੱਸਣ ਡਿਆ, ਕਹਿੰਦਾ ਗਾਂਹ ਉੱਥੇ ਘਰ ਢਹਿਣ ਡਿਆ, ਆਪਾਂ ਉੱਥੇ ਡਏ ਆ ਬੋਰੇ ਬਾਰੇ ਲਾਉਣ, ਉੱਥੇ ਜਾਣ ਡੇ ਆ ਆਪਾਂ। ਉੱਥੇ ਘੱਲਿਆ ਬਾਬਾ ਜੀ ਹੁਣਾਂ ਨੇ। ਤੇ ਦਰਿਆ ਤਾਂ ਵਗਣ ਉੱਥੇ ਡਿਆ, ਜਿਹੜਾ ਬਾਹਰ ਨੂੰ ਆਇਆ ਪਾਣੀ ਉਹ ਡਾ ਫੇਲਾ ਫਿਰ ਬਾਹਰ ਨੂੰ ਆਇਆ, ਫੇਰ ਵੀ ਕਿੰਨਾ ਪਾਣੀ ਆਇਆ ਵੇਲਾ। ਅੱਧਾ ਜਿਹੜਾ ਖੰਭਾ ਹੈ ਨਾ ਉਹ ਢੱਕਿਆ ਗਿਆ ਜੇ। ਤੇ ਆ ਮੋਟਰ ਵੇਖ ਲਓ ਜੀ, ਰੋਡ ਬਹੁਤ ਜ਼ਿਆਦਾ ਆ ਪਾਣੀ ਦਾ। ਤੁਹਾਨੂੰ ਘਰ ਵਿਖਾਇਆ ਪਿੱਛੇ ਕਿੱਦਾਂ ਕੰਢੇ ਤੇ ਘਰ ਆ ਵੇਖੋ।
ਆਹ ਵੇਖੋ ਜੀ, ਆਹ ਵਿਚਕਾਰ ਸੜਕ ਆ, ਇੱਧਰ ਘਰ ਆ, ਵਿਚਾਰੇ ਕਿੱਦਾਂ ਰਹਿ ਰਹੇ ਆ ਤੇ ਉਹਨਾਂ ਨੂੰ ਵੀ ਪਤਾ ਜਿਹੜੇ ਰਹਿਣ ਡੇ ਆ। ਬਹੁਤ ਬੁਰਾ ਹਾਲ ਆ ਜੀ। ਬਿਆਸ ਤੇ ਸਤਲੁਜ ਦਰਿਆ ਇਕੱਠਾ ਹੋ ਕੇ ਹੁੰਦਾ ਇੱਥੇ। ਇੱਥੋਂ ਜਿਹੜੀ ਤੁਸੀਂ ਟੁੱਟੀ ਆ, ਇਹ ਡੇ ਆ ਜੀ ਪੂਰੀ ਕਰਨ। ਬੋਰਿਆਂ ਦੇ ਨਾਲ ਤੁਹਾਨੂੰ ਪਤਾ ਰੁਕਣਾ ਆ ਪਾਣੀ। ਅਸੀਂ ਤਾਂ ਪਹਿਲਾਂ ਸੋਚਣੇ ਵੀ ਟਰਾਲੀਆਂ ਸਿੱਧੀਆਂ ਲੈ ਆਉਂਦੇ ਆ, ਤੁਹਾਨੂੰ ਪਤਾ ਜਿੱਦਾਂ ਕਰਦੇ ਹੁੰਦੇ ਮੁੰਡੇ, ਪਰ ਸੋਚਿਆ ਬਾਅਦੋਂ ਵੀ ਨਹੀਂ, ਬਾਬੇ ਦੀ ਮੰਨ ਲੈਂਦੇ ਆ। ਫਿਰ ਮੰਨੀ ਉੱਥੇ ਬਾਬਿਆਂ ਦੀ, ਕਹਿੰਦੇ ਬੋਰੇ ਭਰੋ, ਬੋਰਿਆਂ ਚੋਂ ਲੈ ਕੇ ਆਏ ਆ। ਵਾਹਿਗੁਰੂ, ਆਹ ਜਿਹੜਾ ਪਾਣੀ ਆ ਇਹ ਘਟੇ ਦਿਨੋਂ ਦਿਨ ਤੇ ਲੋਕੀ ਆਪਣੀ ਚਿੰਤਾ ਛੱਡ ਕੇ ਤੇ ਬੇਫਿਕਰ ਹੋ ਕੇ ਰਹਿਣ। ਕਰਨ ਵੀਰ, ਹੈਗਾ ਵਿਚਾਰ ਕੋਈ?
ਤੁਹਾਡੇ ਸਾਹਮਣੇ ਹੀ ਆ ਮਹਾਰਾਜ, ਰੱਬ ਹੀ ਰਾਖਾ ਵਾ ਜੀ।
ਰੱਬ ਹੀ ਰਾਖਾ, ਇਹੋ ਹੀ ਗੱਲ ਆਉਣ ਡਈ ਸਾਰਿਆਂ ਵੀ ਰੱਬ ਹੀ ਰਾਖਾ ਆ। ਆ ਵੀਰ ਭਰਾ ਪੱਧਰਾ ਕਰਕੇ ਤੇ ਜਿਹੜੇ ਬੋਰੇ ਸੁੱਟੇ ਉਹਨਾਂ ਉੱਤੇ ਮਿੱਟੀ ਪਾਉਣ ਡੇ ਆ। ਆੜੀ ਦਰਿਆ ਦੇ ਨਾਲ ਨਾਲ ਜਿਹੜੀ ਸੜਕ ਜਾਂਦੀ ਆ, ਐਂਦੀ ਵੀਰ ਹੁਣੀ ਲੈ ਕੇ ਜਾਂਦੇ ਟਰਾਲੀ 'ਚ ਬੋਰੀਆਂ ਮਿੱਟੀ ਦੀਆਂ। ਬੋਰਿਆਂ 'ਚ ਜਿਹੜੀ ਮਿੱਟੀ ਪਾਈ ਟਰਾਲੀ 'ਚ ਪਾਏ ਖੰਡੇ ਤੇ ਰਾਹ ਮੇਨ ਅਸਲੀ ਆਉਣ ਵਾਲਾ ਉਧਰੋਂ ਦੂਜਾ ਆ, ਐਂਦੀ ਟਰਾਲੀਆਂ ਬਾਹਰ ਕੱਢਣ ਦਾ ਰਾਹ ਆ। ਅਸੀਂ ਬਾਬਾ ਜੀ ਅੱਗੇ ਅਪੀਲ ਕੀਤੀ ਵੀ ਬਾਬਾ ਜੀ ਸਾਨੂੰ ਥੋੜਾ ਛੇਤੀ ਆ, ਦੂਰੋਂ ਬੜੇ ਆਏ ਜੇ। ਬਾਬਾ ਜੀ ਕਹਿੰਦੇ ਐਂਦੀ ਪਾ ਲਓ ਟਰਾਲੀਆਂ, ਕੋਈ ਨਹੀਂ ਚੱਲ ਜਾਣਗੀਆਂ। ਪਰ ਚਲੋ ਅਸੀਂ ਵੀ ਚਲੋ ਛੇਤੀ ਦਾ ਕਰਕੇ ਕਹਿ ਬੈਠੇ ਤੇ ਹੁਣ ਜਾਮ ਲੱਗ ਗਿਆ ਸਾਡੀ ਵਜ੍ਹਾ ਦਾ ਕਰਕੇ ਵੀ ਛੇਤੀ ਦਾ ਕਰਕੇ। ਹੁਣ ਛੇਤੀ ਨਹੀਂ ਕਹਿੰਦੇ ਕਰਨੀ ਚਾਹੀਦੀ, ਕਾਹਲੀ ਅੱਗੇ ਟੋਲੇ ਟੋਏ ਹੁੰਦੇ ਜੇ ਕਹਿੰਦੇ। ਵੀਰ ਉਸ ਨੇ ਡਏ ਆ ਟਰਾਲੀ ਨੂੰ ਕੱਢਣ, ਕਿਉਂਕਿ ਇੱਧਰਲੇ ਪਾਸੇ ਥਾਂ ਬਹੁਤ ਜ਼ਿਆਦਾ ਪੋਲਾ ਆ। ਜੇ ਆਪਾਂ ਟਰਾਲੀ ਕੱਢਾਂਗੇ ਨਾ ਬਾਹਰ ਨੂੰ, ਬਾਹਰਲੇ ਵਾਰ ਜੇ ਕੱਢਾਂਗੇ ਤੇ ਬਹਿ ਸਕਦੀ, ਕਿਉਂਕਿ ਦਰਿਆ ਤੁਹਾਨੂੰ ਪਤਾ ਲੱਗ ਗਏ ਆ। ਕਰਨ ਹੁਣੀ ਨਾਲੇ ਚਾਵਾਂ ਪੀਣ ਡੇ ਆ, ਪਰੌਂਠੇ ਖਾਣ ਡੇ ਆ ਮਿੱਸੇ। ਆਉਂਦੇ ਥੱਲੇ ਨਾ ਲਾਈ। ਆੜੇ ਬੋਰੇ ਆਉਣ ਡੇ ਨਾ, ਉਹ ਜਾਲ ਦੇ ਵਿੱਚ ਫਸਾ ਕੇ ਤੇ ਫੇਰ ਗਾਂਹ ਵੀਰ ਹੁਣੀ ਸੁੱਟਦੇ ਆ, ਕਿਉਂਕਿ ਕੱਲੇ ਕੱਲੇ ਬੋਰੇ ਨੇ ਤੇ ਉਸੇ ਵੇਲੇ ਰਿੜ ਜਾਣਾ। ਤੇ ਸੇਵਾ ਚੱਲਦੀ ਪਈ, ਸਾਰੇ ਵੀਰ ਭਰਾ ਸੇਵਾ ਕਰਨ ਡੇ ਆ। ਤੁਹਾਨੂੰ ਟਰਾਲੀਆਂ ਵਿਖਾਉਣਾ ਪਿੱਛੇ ਤੱਕ, ਮਿੱਟੀ ਦੀਆਂ ਟਰਾਲੀਆਂ ਹੋਰ ਕਿੰਨੀਆਂ ਭਰੀਆਂ ਪਈਆਂ ਪਿੱਛੇ ਤੱਕ।
ਆਹ ਵੇਖੋ ਜੀ, ਐਦੀ ਟਰਾਲੀਆਂ ਵੇਖੋ, ਮਿੱਟੀ ਦੀ ਲਾਈਨ ਵੇਖੋ ਕਿੰਨੀ ਲੰਮੀ ਹੈ। ਤੇ ਉਹ ਉਥੋਂ ਪਰਾਂ ਲੈ ਕੇ ਉਹ ਸਾਰੀਆਂ ਟਰਾਲੀਆਂ ਵੇਖੋ, ਬਹੁਤ ਲੰਮੀ। ਜੇ ਆਂਦੀ ਉਹਨੇ ਤੇ ਫੇਰ ਸਵੇਰ ਚੜ ਜਾਣੀ ਸੀ ਆਪਾਂ ਨੂੰ। ਹੁਣ ਆਪਣੀ ਵਾਰੀ ਆ ਗਈ ਵੀਰ ਭਰਾ ਡੇ ਹੁਣ ਆਪਣੇ ਰੇਟਰ ਲੱਥਣ ਡੀਆਂ ਇਹ ਗੱਠਾਂ ਗੁੱਠਾਂ। ਜੋਦੇ ਵੀਰ ਉਹਨਾਂ ਰੀਲਾਂ ਦੀ ਪਈ ਵੀ ਰੀਲਾਂ ਬਣ ਜਾਣ। ਚੱਲਦੀ ਪਈ ਸੇਵਾ।
ਉਹ ਟਰਾਲੀਆਂ ਖਾਲੀ ਕਰ ਕਰ ਨਿਕਲ ਜੀ ਸਭ ਦੀ ਆਪਣੇ
ਆ ਇਹ ਜਿਹੜਾ ਦਰਿਆ ਦੇ ਕੰਢੇ ਤੇ ਜਿਹੜੀ ਤੁਸੀਂ ਟੁੱਟੀ ਆ ਤੇ ਨਾਲ ਹੀ ਘਰ ਨੂੰ ਲੈ ਗਈ ਆ ਰੋੜ ਕੇ। ਇੱਧਰ ਵੀਰ ਭਰਾ ਡੇ ਬੁਰੇ ਬਾਰੇ ਸਾਰੇ ਸੈੱਟ ਵੈਟ ਕਰਨ। ਆ ਬਾਬਾ ਜੀ ਦੀ ਅਗਵਾਈ ਹੇਠ ਸਾਰੀ ਸੇਵਾ ਚੱਲਦੀ ਪਈ ਹੈ। ਮਿੱਸੇ ਪ੍ਰਸ਼ਾਦੇ ਛਕਣ ਲੱਗੀ ਆ ਸਾਰੀ ਫੌਜ ਤੇ ਆਪਾਂ ਚੱਲੇ ਆ ਜੀ ਹੁਣ। ਇੱਥੋਂ ਹੌਲੀ ਹੌਲੀ ਵਾਹਿਗੁਰੂ ਜੀ ਨਿਕਲਦੇ ਆ, ਸਾਰੇ ਵੀਰ ਭਰਾ ਡੇ ਆ ਸੇਵਾ ਕਰਨ।
ਟਰਾਲੀ ਦੇ ਵਿੱਚ ਹੀ ਪੱਟੀ ਲਾਈ ਆ ਇਦਾਂ ਬਾਬਿਆਂ ਨੇ ਚਾਹ ਪਾਣੀ
ਇੱਧਰ ਟਰਾਲੀ ਦੇ ਵਿੱਚ ਇਹ ਪੱਠੀ ਲਾਈ ਆ ਜੀ, ਸਭ ਪ੍ਰਸ਼ਾਦਾ ਪਾਣੀ ਵੀਰ ਹੁਣੀ ਛਕਾ ਰਹੇ ਆ। ਚਾਹ ਪਾਣੀ ਚੱਲਣ ਡਿਆ, ਚਾਰ ਪੰਜ ਦਿਨ ਤੋਂ ਵੀਰ ਹੁਣੀ ਇੱਥੇ ਆਏ ਆ। ਘੁੰਗਰੇ ਹੋਣੇ ਹੁਣ ਛਕਣ ਡੇ ਪ੍ਰਸ਼ਾਦੇ।
ਪ੍ਰਸ਼ਾਦ
ਚਾਹ ਫੜ ਲੈ ਮੇਰੀ, ਡੁੱਲ ਜਾਣੀ ਓ।
ਗੁਰੂ ਨਾਨਕ ਸਾਹਿਬ ਜੀ ਦਾ ਵੀਹਾਂ ਦਾ ਲੰਗਰ ਲਾਇਆ, ਅੱਜ ਵੀ ਚੱਲਦਾ ਪਿਆ।
ਅੱਜ ਵੀ ਚੱਲਣ ਡਿਆ ਵਾ। ਬੋਲੇ ਸੋ ਨਿਹਾਲ।
ਮੈਂ ਮਾਰਦਾ ਇੰਨਾ।
ਹੌਲੀ ਹੌਲੀ ਆਪਾਂ ਨਿਕਲਣ ਲੱਗੇ ਆ ਆਪਣੇ ਪਿੰਡ ਦੇ ਵੱਲ ਨੂੰ। ਮੋਰਚਾ ਫੌਜ ਫਤਿਹ ਡਈ ਹੌਲੀ ਹੌਲੀ ਕਰਨ। ਹੁਣ ਆਪਾਂ ਚੱਲੇ ਆ, ਫੇਰ ਕਿਸੇ ਦਿਨ ਚਲੋ ਪਲਾਨ ਬਣਿਆ ਵੀਰ ਭਰਾਵਾਂ ਜੋ ਨਾ ਫੇਰ ਆਵਾਂਗੇ। ਪਹਿਲੀ ਗੱਲ ਵੀ ਛੇਤੀ ਛੇਤੀ ਕੰਮ ਸਾਰਾ ਹੜ੍ਹਾਂ ਵਾਲਾ ਖਤਮ ਹੋਵੇ, ਵਾਹਿਗੁਰੂ ਮਿਹਰ ਕਰਨ। ਰੋ ਨਾਲ ਜੁੜੇ ਰਹੋ। ਹੁਣ ਤੇ ਘਰ ਜਾਣ ਦੀ ਤਿਆਰੀ ਆ, ਸ਼ਾਮ ਦੇ ਸੱਤ ਵੱਜ ਗਏ ਆ। ਸਟੇ ਕੀਤਾ ਵਾ ਆਪਾਂ ਹੁਣ ਇੱਥੇ ਰੋਡ ਦੇ ਉੱਤੇ ਦਾ ਹਾਕ ਹੋਟਲ ਦੇ ਵਿੱਚ ਲੱਗੇ ਆ ਵੀਰ ਭਰਾ ਸਾਰੇ ਪ੍ਰਸ਼ਾਦਾ ਛਕਣ। ਟਰਾਲੀਆਂ ਆਪਾਂ ਲਾਤੀਆਂ ਵਾ। ਜਿਹੜੇ ਭਰਾ ਆਪਣੇ ਜਿੰਨੇ ਸਾਥੀ ਨਾਲ ਪਹੁੰਚੇ ਸੀ, ਡਿਨਰ ਕਰਨ ਲੱਗੇ ਆ ਜੀ। ਦਸ ਵਜੇ ਦਾ ਸਮਾਂ ਹੋ ਗਿਆ ਵਾ। ਤੇ ਵੀਰ ਭਰਾ ਡੇ ਹਨ ਪੇਟ ਪੂਜਾ ਕਰਨ। ਵੀਰ ਭਰਾ ਰੁਕੇ ਆ ਸਾਰੇ। ਸਵੇਰੇ ਵੀਰ ਭਰਾ ਪੂਰੇ ਐ ਫੁਰਤੀ ਚ ਕਾਇਮ ਹੀ, ਤੁਹਾਨੂੰ ਪਤਾ ਸਾਰੀ ਦਿਹਾੜੀ ਫਿਰ ਵੀ ਬੰਦਾ ਤੁਰਦਾ ਫਿਰਦਾ ਥੱਕ ਜਾਂਦਾ ਆ। ਇੱਧਰ ਡਿਨਰ ਚੱਲਦਾ ਪਿਆ, ਵੀਰ ਹੋਣੀ ਛਕਣ ਡੇ ਆ। ਠੀਕ ਠਾਕ ਜੀ ਵੀਰ ਜੀ, ਚੜ੍ਹਦੀ ਕਲਾ ਆ।
ਆ ਆਪਣੇ ਬੰਦੇ ਪਲਾਨ ਕਰਦੇ ਫਿਰਦੇ ਆ ਕੀ ਖਾਈਏ। ਮੈਂ ਕਿਹਾ ਛਕੋ ਜੋ ਛਕਣਾ ਆ। ਬਾਕੀ ਵਲੋਗ ਦੇ ਨਾਲ ਜੁੜੇ ਰਹੋ। ਕਰਨ ਨੇ ਭਰਾ ਆਪਣੇ ਨੇ ਵੀਹ ਡੰਡ ਮਾਰੇ ਆ। ਭਰਾ ਮੇਰੇ ਨੂੰ ਟਰੈਕਟਰ ਗੁਰੂ ਕਹਿੰਦੇ ਆ ਪਿੰਡ 'ਚ, ਟਰੈਕਟਰ ਦੀ ਮੋਹਰ ਨੌਲੇਜ ਰੱਖਦਾ ਭਰਾ ਆਪਣਾ। ਇਹਦੇ ਜਿਹੜੇ ਨਾਨਕੇ ਭਰਥ ਹੋਣੀ, ਜੋਤੂ ਹੋਣੀ, ਵੀਰ ਹੋਣੀ, ਟਰੈਕਟਰ ਉਹਨਾਂ ਕੋਲ ਨੌਲੇਜ ਲੈਂਦਾ ਵੀਰ। ਭਰਾ ਮੇਰੇ ਨੇ ਕਹਿੰਦੇ ਗਰਾਰੀ ਪਾਉਣੀ ਹੋਵੇ, ਐਕਸਲ ਪਾਉਣਾ ਹੋਵੇ, ਪਹਿਲਾਂ ਵੀਰ ਨੂੰ ਪੁੱਛਿਓ, ਬਾਅਦ 'ਚ ਉਹਨਾਂ ਕੋਈ ਵੀ ਨੁਕਸ ਨਿਕਲ ਗਿਆ। ਕਿਉਂ ਕਰਨ?
ਬਿਲਕੁਲ।
ਹਾਂ, ਖਡੂਰ ਸਾਹਿਬ ਆਪਾਂ ਪਹੁੰਚ ਚੁੱਕੇ ਆ ਪੈਟਰੋਲ ਪੰਪ ਤੇ, ਤੇ ਸਾਰੇ ਭਰਾ ਰੁਕੇ ਆ। ਸਲਾਹ ਮਸ਼ਵਰਾ ਡੇ ਕਰਨ ਵੀ ਹੁਣ ਗਾਂਹ ਮਿੱਟੀ ਕਿੱਦਣ ਖਾਨੀ, ਕੀ ਹਿਸਾਬ ਕਿਤਾਬ ਆ, ਤੇ ਫੇਰ ਪਾਉਂਦੇ ਆਪਾਂ ਘਰ ਨੂੰ ਚਾਲੇ। ਸਰੀਰ ਸਰੂ ਬਹੁਤ ਜ਼ਿਆਦਾ ਦੁਖਣ ਡਿਆ ਆ, ਹੁਣ ਥੱਕੇ ਟੁੱਟੇ ਆ।
ਸੇਵਾ ਹੁੰਦੀ ਸਾਰੀ ਦੋਵੇਂ ਵੀਰਾਂ ਨੂੰ, ਜੋ ਮਰਜ਼ੀ ਖਾਓ।
ਜੁੜੇ ਰਹੋ ਵਲੋਗ ਦੇ ਨਾਲ। ਉਦਾਂ ਦੇ ਹੁਣ ਵਲੋਗ the and ਹੋਣ ਹੀ ਵਾਲਾ ਆ। ਤੇ ਹਾਂਜੀ, ਦੋ ਵੀਰ ਵਿਚਾਰ ਕੋਈ ਕਿੱਦਾਂ ਦਾ ਰਿਹਾ ਅੱਜ ਦਾ ਦਿਨ?
ਬਹੁਤ ਵਧੀਆ, ਬਹੁਤ ਵਧੀਆ।
ਪੂਰਾ ਮਜ਼ਾ ਆਇਆ ਸੇਵਾ ਕਰਕੇ?
ਪੂਰਾ ਮਜ਼ਾ ਸੇਵਾ ਕਰਕੇ।
ਚਲੋ ਵਧੀਆ।